ਬਹੁਤ ਵੱਡੀ ਖਬਰ ਆ ਜਿਹੜੀ ਕਿ ਤੁਸੀਂ ਵੇਖਣ ਜਾ ਰਹੇ ਹੋ, ਯਾਨੀ ਕਿ Amandeep Kaur ਨੇ ਬਹੁਤ ਵੱਡਾ ਖੁਲਾਸਾ ਕਰ ਦਿੱਤਾ ਹੈ ਔਰ ਪੰਜਾਬ ਦੀ ਪੁਲਿਸ ਦੇ ਦੁਆਰਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੀ ਪੁਲਿਸ ਖੁਲਾਸੇ ਕਰੂਗੀ ਕਿ Amandeep Kaur ਨੇ Afsana Khan ਦੀ ਭੈਣ ਵੀ ਫਸਾ ਦਿੱਤੀ ਹੈ। ਦਰਅਸਲ ਦੇ ਵਿੱਚ ਪੰਜਾਬ ਦੇ ਲੋਕ ਜਿਹੜੀ ਗੱਲ ਕਹਿੰਦੇ ਸੀ ਕਿ Afsana Khan ਦੀ ਭੈਣ ਝੂਠ ਬੋਲ ਰਹੀ ਹੈ, ਪਰ ਕਿਤੇ ਨਾ ਕਿਤੇ ਚਲਾਕੀ ਉਹਦੀ ਨਹੀਂ ਚੱਲੀ। ਅੱਜ ਤੁਹਾਨੂੰ ਜਿਹੜੀ ਖਬਰ ਦਿਖਾਵਾਂਗੇ, ਪੰਜਾਬ ਦੀ ਪੁਲਿਸ ਦੱਸੂਗੀ, ਉਹ ਆਫੀਸਰ ਦੱਸੂਗਾ ਜਿਹੜਾ ਬਿਲਕੁਲ Afsana Khan ਦੀ ਗੱਲ ਨੂੰ ਆਪਣੇ ਮੂੰਹ ਦੇ ਵਿੱਚੋਂ ਕਹੂਗਾ ਕਿ Afsana Khan ਦਾ ਕੀ ਲਿੰਕ ਰਿਹਾ, ਕਿਹੜਾ ਐਕਸ਼ਨ ਹੋਣ ਜਾ ਰਿਹਾ, ਗ੍ਰਿਫਤਾਰੀ ਵੀ ਹੋਣ ਜਾ ਰਹੀ ਹੈ। ਪੰਜਾਬ ਦੀ ਪੁਲਿਸ ਨੇ ਜਿਹੜੇ ਖੁਲਾਸੇ ਕੀਤੇ ਨੇ, ਹੈਰਾਨ ਰਹਿ ਗਏ ਨੇ ਪੰਜਾਬ ਦੇ ਲੋਕ ਕਿ ਜਿਹੜੀ Afsana Khan ਦੀ ਭੈਣ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਭਾਈ ਮੇਰਾ ਤਾਂ ਲਿੰਕ ਹੀ ਹੈ ਨਹੀਂ ਇਹਦੇ ਨਾਲ, ਯਾਨੀ ਮੇਰੀ ਤਾਂ ਕਹਿੰਦੀ ਨਾਰਮਲ ਜਿਹੀ ਫਰੈਂਡਸ਼ਿਪ ਹੈ ਔਰ ਮੈਂ ਤਾਂ ਇਹਨੂੰ ਇੱਕ ਸਲੂਨ ਦੇ ਵਿੱਚ ਮਿਲੀ ਆ। ਪਰ ਅੱਜ ਤੁਹਾਨੂੰ ਜਿਹੜੀ ਪੰਜਾਬ ਦੀ ਪੁਲਿਸ ਉਹਦੇ ਉੱਤੇ ਕਾਰਵਾਈ ਕਰਨ ਜਾ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੁਆਰਾ ਇਹਦਾ ਖੁਲਾਸਾ ਕੀਤਾ ਗਿਆ, ਕਿਉਂਕਿ Amandeep Kaur ਤੋਂ ਜਦੋਂ ਪੁੱਛਿਆ ਗਿਆ, ਉਹਨੇ ਪੁੱਛਗਿੱਛ ਦੇ ਵਿੱਚ ਕੀ ਦੱਸਿਆ ਔਰ ਦੂਜੇ ਪਾਸੇ ਉਹਨੂੰ ਇਹ ਵੀ ਪੁੱਛਿਆ ਗਿਆ ਕਿ ਭਾਈ ਤੇਰੇ ਕਿਹੜੇ-ਕਿਹੜੇ IPS ਆਫੀਸਰਾਂ ਦੇ ਨਾਲ ਸੰਬੰਧ ਨੇ, ਹੁਣ ਵੀ ਦੱਸ ਦੇ, ਤੈਨੂੰ ਛੱਡ ਦਿਆਂਗੇ। ਤਾਂ ਅਫਸਰ ਨੇ ਜਦੋਂ ਪੁੱਛਿਆ ਤਾਂ ਅੱਗੋਂ ਉਹਨੇ ਖੁਲਾਸੇ ਕੀ ਕੀਤੇ ਨੇ, ਉਹ ਵੀ ਸੁਣ ਲਓ ਜਰਾ। ਅਗਲੀ ਅਪਡੇਟ ਮੈਂ ਤੁਹਾਡੇ ਨਾਲ ਉਹ ਸਾਂਝੀ ਕਰੂੰਗਾ ਜਿਹੜੀ Afsana Khan ਦੀ ਭੈਣ ਦੇ ਉੱਤੇ ਐਕਸ਼ਨ ਦੀ ਹੈ, ਕਿਉਂਕਿ Afsana Khan ਦੀ ਭੈਣ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦੀ ਮੇਰੀ ਤਾਂ ਸਲੂਨ ਦੇ ਵਿੱਚ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਜਾਂ ਫਿਰ ਕਹਿੰਦੀ ਨਾਰਮਲ ਜਿਹੀ ਫਰੈਂਡਸ਼ਿਪ ਹੈ ਤੇ ਮੈਨੂੰ 1.5 ਕੁ ਸਾਲ ਹੋ ਗਿਆ ਜਿਹੜਾ ਕਿ ਮੈਂ ਇਹਦੇ ਨਾਲ, ਯਾਨੀ ਜਾਣ ਪਛਾਣ ਨੂੰ। ਪਰ ਅੱਜ ਤੁਹਾਨੂੰ ਦਿਖਾਉਣੇ ਆ ਕਿ ਉਹਦੀ ਕੋਠੀ ਦੇ ਵਿੱਚ ਕਿਵੇਂ ਜਾਂਦੀ ਸੀ Afsana Khan ਦੀ ਭੈਣ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਪੰਜਾਬ ਦੀ ਪੁਲਿਸ ਦਾ ਨੌਜਵਾਨ ਕੀ ਖੁਲਾਸੇ ਕਰਦਾ ਹੈ। Amandeep Kaur ਨੂੰ ਇਹ ਵੀ ਪੁੱਛਿਆ ਜਾਂਦਾ ਕਿ ਕਿਹੜੇ ਅਫਸਰ ਤੁਹਾਡੇ ਨਾਲ ਰਲੇ ਨੇ, ਤਾਂ ਸੁਣੋ ਜਰਾ।
ਮੈਂ ਪੁੱਛਿਆ ਵੀ ਸੀ ਉਹਨੂੰ, ਮੈਂ ਕਿਹਾ ਵੀ ਕਿਸੇ IPS ਅਫਸਰ ਦੇ ਤੇਰੀ ਗੱਲਬਾਤ ਹੈ ਤਾਂ ਸਾਨੂੰ ਦੱਸ, ਕਿ ਜੇ ਤੂੰ ਉਹਨਾਂ ਦੇ ਸਿਰ ਤੇ ਕਰਦੀ ਜਾਂ ਤੈਨੂੰ ਉਹ ਕਰਦੇ ਪਏ ਨੇ, ਦੱਸ। ਪਰ ਉਹ ਮੈਂ ਤੈਨੂੰ ਉਹੀ ਦੱਸਿਆ, ਪ੍ਰੋਪਰਲੀ ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਮਤਲਬ ਉਹਨਾਂ ਦਾ ਜਵਾਬ ਨਾ ਦੇਣਾ, ਤੁਹਾਨੂੰ ਕੀ ਲੱਗਦਾ ਦਾਲ 'ਚ ਕਾਲਾ ਹੈਗਾ ਕੁਝ?
ਆਮ ਜਨਤਾ ਨੂੰ ਇਹ ਪਤਾ ਨਹੀਂ ਹੋਏਗਾ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਇੱਕ ਥਾਣੇਦਾਰ ਸਿਰਫ ਮੋਟਰਸਾਈਕਲ ਲੈ ਸਕਦਾ ਹੈ। ਪੁਲਿਸ ਰੂਲ ਦੇ ਮੁਤਾਬਕ ਇੱਕ ਮੋਟਰਸਾਈਕਲ ਲੈ ਸਕਦਾ, ਉਹ ਵੀ ਸਰਕਾਰ ਦੀ ਪਰਮਿਸ਼ਨ ਤੋਂ ਬਗੈਰ ਨਹੀਂ ਲੈ ਸਕਦਾ। ਸਾਡੇ ਸੀਨੀਅਰ ਅਫਸਰਾਂ ਦੀ ਪਰਮਿਸ਼ਨ ਤੋਂ ਬਗੈਰ ਅਸੀਂ ਨਹੀਂ ਲੈ ਸਕਦੇ। ਤੈਨੂੰ ਗੱਡੀ ਦੇ ਵਿੱਚ ਆ ਰਹੀ ਸੀ ਤੂੰ, ਤੈਨੂੰ ਰੋਕਿਆ ਕਿਸੇ ਅਫਸਰ ਨੇ, ਤੈਨੂੰ ਜਦੋਂ ਰੋਕਿਆ, ਰੋਕਣ ਤੋਂ ਬਾਅਦ ਤੇਰੀ ਗੱਡੀ ਚੈੱਕ ਕੀਤੀ ਤੇ ਉਹਦੇ ਵਿੱਚੋਂ ਕੀ ਨਿਕਲਿਆ? ਉਹ ਅੱਗੋਂ ਦੱਸਦੀ, ਕਹਿੰਦੀ ਮੈਂ ਨਹੀਂ ਰੱਖਿਆ ਸੀ, ਇਹਨਾਂ ਨੇ ਆਪ ਰੱਖਿਆ। ਜੇ ਤੂੰ ਕਹਿੰਦੀ ਉਹਨਾਂ ਰੱਖਿਆ ਤੇ ਤੂੰ ਰੱਖਦੇ ਨੂੰ ਉਹਨੂੰ ਦੇਖਿਆ ਤੇ ਹੋਏਗਾ ਵੀ ਇਸ ਬੰਦੇ ਨੇ ਰੱਖਿਆ, ਚਾਹੇ 10, 20, 50 ਜੋ ਵੀ ਜਿੰਨਾ ਵੀ ਰੱਖਿਆ, ਤੂੰ ਦੇਖਦੀ ਤੇ ਹੋਏਗੀ, ਉਹਨੂੰ ਪਛਾਣਦੀ, ਉਹਦਾ ਨਾਂ ਲੈ ਕੇ ਦੱਸ। ਉਹ ਨਹੀਂ ਜੀ, ਉਹ ਇਦਾਂ ਜੀ। ਮੈਂ ਕਿਹਾ ਵੀ ਇਹ ਗੱਲਾਂ ਜਿਹੜੀਆਂ ਨਾ, ਇਹ ਗੱਲਾਂ ਕਰਨ ਤੋਂ ਪਹਿਲਾਂ ਸੋਚੀ। ਸਾਲ ਦੀ ਨੌਕਰੀ ਦੇ ਵਿੱਚ ਅਸੀਂ ਘਰ ਇੱਕ ਬਣਾਇਆ, ਉਹ ਵੀ ਕਿਸ਼ਤਾਂ ਲੈ ਕੇ ਤੇ ਲਾਹੀਆਂ ਤੇ ਕੁਛ ਅਜੇ ਵੀ ਨਹੀਂ ਲੱਥੀਆਂ। ਤੇ ਯਾਰ ਇੱਕ ਜਿਹੜੀ ਲੇਡੀ ਕਾਂਸਟੇਬਲ ਹੋਵੇ ਤੇ ਉਹਨੇ ਕਰੋੜ ਦੀ ਉਹ ਕੋਠੀ 217 ਗਜ ਦੇ ਵਿੱਚ ਕੋਠੀ। ਕਹਿੰਦੀ ਇਹ ਵੀ ਲੋਨ ਲਿਆ, ਮੈਂ 50 ਲੱਖ ਦਾ ਲੋਨ ਲਿਆ। ਮੈਂ ਉਹ ਸੀਨੀਅਰ ਅਫਸਰ ਸਾਹਿਬਾਨ ਨੂੰ ਪੁੱਛਣਾ ਚਾਹੁੰਦਾ ਵੀ ਜੇ ਲੋਨ ਲਿਆ, ਕੀ ਤੁਸੀਂ ਪਰਮਿਸ਼ਨ ਦਿੱਤੀ ਸੀ ਇਸ ਲੋਨ ਦੀ? ਪ੍ਰਾਪਰਟੀ ਦੇ ਲੋਨ ਵਾਸਤੇ ਜੇ ਲੈਣਾ, ਜੇ ਬਾਹਰੋਂ ਤੁਸੀਂ ਕੋਈ ਲਈ ਜਾਵੋ ਲੋਨ, ਪਰਮਿਸ਼ਨ ਤੇ ਡਿਪਾਰਟਮੈਂਟ ਕੋਲੋਂ ਲੈਣੀ ਪੈਂਦੀ।
ਥਾਣੇਦਾਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਥਾਣੇਦਾਰ ਸੇਵਾਵਾਂ ਨਿਭਾ ਰਿਹਾ ਪੰਜਾਬ ਪੁਲਿਸ ਦੇ ਵਿੱਚ, ਉਹ ਅਜਿਹੀ ਸੰਪਤੀ ਬਣਾ ਸਕਦਾ ਹੈ ਜੀ?
ਨਹੀਂ ਜੀ, ਨਹੀਂ ਬਣਦੀ ਜੀ, ਮਹਿੰਗਾਈ ਬੜੀ ਹੋ ਗਈ। ਮੈਂ ਦੋ ਤਿੰਨ ਵਾਰੀ ਪੁੱਛਿਆ, ਮੈਂ ਕਿਹਾ ਵੀ ਇਹ ਗੱਲ ਕੀ ਹੈ? ਉਹ ਇੱਕੋ ਗੱਲ ਦੱਸੀ ਹੈ ਜੀ, ਮੈਂ ਉੱਥੋਂ ਗੱਡੀ ਖਰੀਦੀ ਜੀ, ਮੈਂ ਫਿਰੋਜ਼ਪੁਰ ਤੋਂ ਗੱਡੀ ਖਰੀਦੀ ਜੀ, 5 ਲੱਖ ਰੁਪਏ ਦਿੱਤਾ ਜੀ, ਜੇ ਉਹ ਕਰਾਇਆ। ਮੈਂ ਫਿਰ ਵੀ ਦੋ ਤਿੰਨ ਵਾਰੀ ਪੁੱਛਿਆ, ਪਰ ਉਹਨੇ ਸਾਨੂੰ ਕੋਈ ਪ੍ਰੋਪਰ ਜਵਾਬ ਨਹੀਂ ਦਿੱਤਾ। ਹੁਣ ਜੇ ਆਪਾਂ ਇਨਕੁਆਇਰੀ ਕਰਦੇ ਹਾਂ ਉਸ ਲੇਡੀ ਦੀ, ਤੇ ਉਦੋਂ ਕਿਉਂ ਨਹੀਂ ਪਤਾ ਕੀਤਾ? ਜਦੋਂ ਇਹਨੇ ਗੱਡੀਆਂ ਲਈਆਂ ਉਸ ਵੇਲੇ ਕਿਉਂ ਨਹੀਂ? ਕਿਉਂਕਿ ਇਹ ਜੇ ਵਿਦਆਊਟ ਪਰਮਿਸ਼ਨ ਅਸੀਂ ਜਾਂਦੇ ਆ, ਉਹ ਤੇ ਕਾਰਵਾਈ ਬਣਦੀ, ਉਹਦੀ ਡਿਪਾਰਟਮੈਂਟ ਇਨਕੁਆਇਰੀ ਬਣਦੀ, ਉਹਦੇ ਖਿਲਾਫ ਵੀ ਪਰਚਾ ਵੀ ਦਰਜ ਕੀਤਾ ਜਾਂਦਾ। ਇਹ ਉਹ ਕਰਾਇਆ, ਮੈਂ ਫਿਰ ਵੀ ਦੋ ਤਿੰਨ ਵਾਰੀ ਪੁੱਛਿਆ ਔਰ ਉਹਦੇ ਘਰ ਉਹਦੇ ਮਾਂ ਪਿਓ ਸੀ ਨਾਲ ਉਹਦੇ, ਉਹਦੇ ਨਾਲ ਜਿਹੜੇ Afsana Khan ਦੀ ਭੈਣ ਦੱਸਦੇ ਨੇ, ਉਹ ਉੱਥੇ ਘਰ ਸੀ, ਉਹਨੇ ਸਾਨੂੰ ਚਾਹ ਬਣਾ ਕੇ ਪਿਆਈ ਸੀ।
ਯਾਨੀ Afsana Khan ਦੀ ਭੈਣ ਉਹਦੇ ਘਰੇ ਸੀ। ਜਿਸ ਦਿਨ ਇਹ ਮੁਲਾਜ਼ਮ ਜਾਂਦੇ ਨੇ, Afsana Khan ਦੀ ਭੈਣ ਉਹਦੇ ਘਰ ਦੇ ਵਿੱਚ ਹੁੰਦੀ ਹੈ। ਤਾਂ ਪੰਜਾਬ ਦੀ ਪੁਲਿਸ ਵੱਲੋਂ ਖੁਲਾਸਾ ਕੀਤਾ ਗਿਆ, ਰਿਟਾਇਰ ਆਫੀਸਰ ਸੀ ਇਹ, ਜਿਹਦੇ ਵੱਲੋਂ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਗਿਆ। ਕਹਿੰਦਾ ਜਦੋਂ ਅਸੀਂ ਜਾਂਦੇ ਆ ਤਾਂ ਫੇਰ ਕਹਿੰਦਾ ਉਹਨੇ ਅਸੀਂ ਪੁੱਛਿਆ ਵੀ, ਕਹਿੰਦਾ ਤੁਹਾਡੇ ਜੇਕਰ ਕੋਈ ਵੱਡੇ ਅਫਸਰ ਦੇ ਨਾਲ ਲਿੰਕ ਜੁੜਦੇ ਨੇ ਤਾਂ ਸਾਨੂੰ ਤੁਸੀਂ ਦੱਸ ਵੀ ਸਕਦੇ ਹੋ, ਅਸੀਂ ਤੁਹਾਡਾ ਬਚਾਅ ਕਰਵਾ ਦਿਆਂਗੇ। ਪਰ ਕਿਤੇ ਨਾ ਕਿਤੇ Afsana Khan ਦੀ ਭੈਣ ਜਿਹੜੀ ਕਹਿੰਦੀ ਸੀ ਕਿ ਮੇਰਾ ਤਾਂ ਕੋਈ ਲਿੰਕ ਹੈ ਨਹੀਂ, ਤਾਂ ਫਿਰ ਇਹ ਅਫਸਰ ਝੂਠ ਕਿਉਂ ਮਾਰਦਾ? ਇਹ ਤਾਂ ਨਹੀਂ ਝੂਠ ਮਾਰਦੀ ਪੰਜਾਬ ਦੀ ਪੁਲਿਸ। ਕਹਿੰਦਾ ਉੱਥੇ ਸਾਨੂੰ ਉਹਨੇ ਚਾਹ ਬਣਾ ਕੇ ਦਿੱਤੀ ਹੈ, Afsana Khan ਦੀ ਭੈਣ ਨੇ ਉੱਥੇ ਮੌਜੂਦ ਸੀ ਤੇ ਉਹ ਕਹਿੰਦੀ ਮੇਰੀ ਸਲੂਨ ਦੇ ਵਿੱਚ ਮੁਲਾਕਾਤ ਹੁੰਦੀ ਹੈ, ਨਾਰਮਲ ਜਿਹੀ ਫਰੈਂਡਸ਼ਿਪ ਹੈ ਜੀ, ਬਸ ਇੱਥੇ ਆ ਗਈ, ਗ੍ਰਿਫਤਾਰ ਹੋ ਗਈ। ਮਾਮਲਾ ਕੀ ਹੈ, ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਆ। ਪੰਜਾਬ ਦੇ ਲੋਕ ਕਹਿੰਦੇ ਨੇ ਇਹ ਜਿਹੜੀ Afsana Khan ਦੀ ਭੈਣ ਹੈ ਬਿਲਕੁਲ ਝੂਠ ਮਾਰ ਰਹੀ ਹੈ। ਇਹ ਪੰਜਾਬ ਦੇ ਲੋਕਾਂ ਨੇ ਕਮੈਂਟ ਕੀਤੇ ਨੇ। ਪਰ ਹੁਣ Afsana Khan ਦੀ ਭੈਣ ਦਾ ਉੱਥੇ ਹੋਣਾ ਔਰ ਇਹਦੇ ਘਰੇ ਅਮਨਦੀਪ ਦਾ ਹੋਣਾ, ਉੱਥੋਂ ਗ੍ਰਿਫਤਾਰ ਹੋਣਾ, ਕਿਤੇ ਨਾ ਕਿਤੇ ਸੂਈ ਸ਼ੱਕ ਦੇ ਦਾਇਰੇ ਦੇ ਵਿੱਚ ਜਾਂਦੀ ਹੈ ਕਿ ਦੋਵੇਂ ਜਣੀਆਂ ਇਕੱਠੀਆਂ ਦੇ ਵਿੱਚ ਬਹੁਤ ਵੱਡਾ ਰਾਜ਼ ਛੁਪਿਆ ਹੋ ਸਕਦਾ। ਤਾਂ ਹੁਣ ਜਿਹੜਾ ਮਾਮਲਾ, ਜਿਸ ਦਿਨ ਇੰਟਰਵਿਊ ਹੁੰਦੀ ਆ Amandeep Kaur ਦੀ, ਤਾਂ ਉਹਨੇ ਵੀ ਨਿਆਂ ਨਹੀਂ ਦਿੱਤਾ। ਕਹਿੰਦੀ ਵੀ ਮੇਰਾ ਤਾਂ ਇਹਦੇ ਵਿੱਚ ਦੋਸ਼ ਹੀ ਹੈ ਨਹੀਂ, ਚਿੱਟਾ ਮੇਰੇ ਤੇ ਪਾਇਆ ਗਿਆ। ਤਾਂ ਫੇਰ ਉਸੇ ਹੀ ਪ੍ਰਕਾਰ Afsana Khan ਦੀ ਭੈਣ ਬਾਰ-ਬਾਰ ਇੰਟਰਵਿਊ ਕਿਉਂ ਦੇ ਰਹੀ ਹੈ? ਕੀ ਸੱਚ ਸਾਬਤ ਕਰਨਾ ਚਾਹੁੰਦੀ ਹੈ? ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ। ਪਰ ਪੰਜਾਬ ਦੀ ਜਨਤਾ ਸਭ ਕੁਝ ਜਾਣਦੀ ਹੈ। ਪੰਜਾਬ ਦੇ ਲੋਕ ਕਮੈਂਟ ਕਰ ਰਹੇ ਆ, ਕਹਿੰਦੇ ਵੀ Afsana Khan ਦੀ ਭੈਣ ਦਾ ਹੀ ਨਾਲ ਲੈਣਾ ਦੇਣਾ ਜ਼ਰੂਰ ਹੈ, ਕਿਉਂਕਿ ਉਸ ਨੂੰ ਡਰ ਇੰਨਾ ਹੋ ਗਿਆ ਕਿ ਇੰਟਰਵਿਊ ਤੇ ਇੰਟਰਵਿਊ ਕਰ ਰਹੀ ਹੈ। ਕਹਿੰਦੀ ਸਾਡਾ ਨਾ ਨਾਮ ਲੈ ਦਿਓ, ਸਾਨੂੰ ਨਾ ਐ ਕਿਹੋ।
ਯਾਨੀ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਪਰ ਪੰਜਾਬ ਦੇ ਵਿੱਚੋਂ ਇੱਕੋ ਹੀ ਆਵਾਜ਼ ਉੱਠ ਖੜ੍ਹੀ ਹੈ, ਕਹਿੰਦੇ ਹੁਣ Afsana Khan ਦੀ ਭੈਣ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਇੱਥੋਂ ਤੱਕ ਕਿ ਕਲਾਕਾਰਾਂ ਦਾ ਨਾਮ ਲਿੱਤਾ ਜਾ ਰਿਹਾ। ਕਮੈਂਟ ਕੀ ਕਰ ਰਹੇ ਲੋਕ? ਕਹਿੰਦੇ ਕਲਾਕਾਰਾਂ ਦੇ ਉੱਤੇ, ਜਿਹੜੀ ਕਿ ਸਾਰੇ ਹੀ ਕਲਾਕਾਰਾਂ ਦੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਲੋਕ ਨੇ, ਹੋਰ ਨਹੀਂ ਕਿਸੇ ਦੀ, ਜਿਹੜੇ ਇਹੋ ਜਿਹੇ ਲੋਕ ਇਨਵੋਲਵ ਨੇ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਇਹਨਾਂ ਲੋਕਾਂ ਦਾ ਬਹੁਤ ਵੱਡਾ ਹੱਥ ਹੋ ਸਕਦਾ। Afsana Khan ਦੀ ਭੈਣ ਕੀ ਲੈਣ ਜਾਂਦੀ ਹੈ ਉਹਦੇ ਘਰੇ? ਉਹ ਮੁਲਾਜ਼ਮ ਅੱਗੋਂ ਕਹਿੰਦੇ ਭਾਈ ਸਾਨੂੰ ਚਾਹ ਬਣਾ ਕੇ ਪਿਆਈ ਹੈ, ਤੇ ਇਹ ਕਹਿੰਦੀ ਮੇਰਾ ਤਾਂ ਲਿੰਕ ਹੀ ਮਾੜਾ ਮੋਟਾ ਜਿਹਾ, ਡਰਦੀ ਮਾਰੀ ਕਹਿੰਦੀ ਹੈ ਕਿ ਮੈਨੂੰ ਨਾ ਖਿੱਚ ਲੇ, ਪਰ ਅਗਲੀ ਨੇ ਜੇਕਰ ਮੂੰਹ ਖੋਲਿਆ ਤਾਂ ਤੁਹਾਡਾ ਨਾਮ ਤਾਂ ਲਊਗੀ। ਤਾਂ ਪੰਜਾਬ ਵਾਲਿਓ, ਜਿੰਨੇ ਵੀ ਤੁਸੀਂ ਭੈਣ ਭਰਾ ਇਸ ਗੱਲਾਂ ਨੂੰ ਸਮਝਦੇ ਹੋ, ਤਾਂ ਮੈਂ ਪੁੱਛਣਾ ਚਾਹੂੰਗਾ ਸਾਡੇ ਪੰਜਾਬੀਆਂ ਤੋਂ ਕਿ ਤੁਹਾਨੂੰ ਕੀ ਲੱਗਦਾ, ਜਿਵੇਂ ਘੁਮਾ ਰਹੀ ਹੈ Afsana Khan ਦੀ ਭੈਣ, ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਵੀ ਇਹ ਘੁਮਾ ਰਹੀ ਹੈ, ਦਰਅਸਲ ਦੇ ਵਿੱਚ ਕਹਿੰਦੇ ਦਾਲ ਦੇ ਵਿੱਚ ਕੁਝ ਕਾਲਾ ਹੈ। ਤਾਂ ਜੇਕਰ ਕਾਲਾ ਤਾਂ ਮੈਨੂੰ ਐਂ ਲੱਗਦਾ ਵੀ ਫਿਰ ਸਾਰੀ ਦਾਲ ਹੀ ਕਾਲੀ ਹੋ ਜਾਣੀ ਹੈ ਜੇਕਰ ਕੋਈ ਐਕਸ਼ਨ ਹੋ ਗਿਆ ਜਾਂ ਫਿਰ ਉਹਦੀ ਗ੍ਰਿਫਤਾਰੀ ਹੋ ਗਈ। ਫਿਲਹਾਲ ਤਾਂ ਉੱਥੋਂ ਹੀ ਪਤਾ ਲੱਗਣਾ, ਵੈਸੇ ਨਹੀਂ ਕੋਈ ਸੱਚ ਦੱਸਦਾ, ਇਹ ਗੱਲ ਵੀ ਤੈਅ ਹੈ, ਸੱਚ ਨਹੀਂ ਦੱਸਿਆ ਕਰਦਾ ਕੋਈ ਆਪਦੇ ਮੂੰਹ ਦੇ ਵਿੱਚੋਂ। ਜੇਕਰ ਕੋਈ ਐਕਸ਼ਨ ਹੁੰਦਾ ਤਾਂ ਵੱਡੇ ਪੱਧਰ ਤੇ ਨਾਲ ਦੀ ਨਾਲ ਸੱਚ ਸਾਹਮਣੇ ਆ ਜਾਣੇ ਆ। ਇਸ ਕਰਕੇ ਹੁਣ Amandeep Kaur ਤੇ ਵੀ ਕਿਹਾ ਜਾ ਰਿਹਾ, ਕਹਿੰਦੇ ਉਹ ਬਹਾਨੇ ਬਣਾ ਰਹੀ ਹੈ, ਕਦੇ ਕਹਿੰਦੀ ਮੇਰੇ ਦਰਦ ਹੋ ਗਿਆ, ਕਦੇ ਫਲਾਨਾ ਹੋ ਗਿਆ। ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਪੁੱਛਣਾ ਚਾਹੂੰਗਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ Afsana Khan ਦੀ ਭੈਣ ਇਹਦੇ ਵਿੱਚ ਵਾਕਈ ਇਨਵੋਲਵ ਹੈਗੀ ਆ ਜਾਂ ਕਿਵੇਂ ਆ? ਯਾਨੀ ਲੱਗਦਾ ਤਾਂ ਹੈ, ਪਰ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।